ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਲੱਗੇ ਵੇ ਆ ਕੰਮ, ਇਹਦੀ ਚੱਲ ਰਹੀ ਆ ਰਿਪੇਅਰ ਤੇ ਆਪਾਂ ਨੇ ਉਹ ਟਰਾਲੀ ਵੀ ਢੱਕਤੀ ਤੇ ਦੋਏ ਟਰਾਲੀਆਂ ਢੱਕਤੀਆਂ ਆਪਾਂ ਨੇ। ਤੇ ਉਹਨੂੰ ਆਪਾਂ ਨੇ ਅੱਜ ਮਸ਼ੀਨ ਨੂੰ ਕੱਢ ਕੇ ਬਾਹਰ ਇੱਥੇ ਜਗ੍ਹਾ ਬਣਾਈ ਆ, ਉਰੇ ਕਰਕੇ ਅੱਜ ਢੱਕ ਦੇਣੀ ਆ। ਉਹ ਟਰਾਲੀਆਂ ਆਪਣੀਆਂ ਦੋਏ ਢਕੀਆਂ ਗਈਆਂ ਤੇ ਆਪਾਂ ਕਾਟਰਾਂ ਨੂੰ ਬਾਅਦ ਚ ਢੱਕ ਦਾਂਗੇ ਫਿਰ। ਤੇ ਚੱਲ ਰਿਹਾ ਜੀ ਕੰਮ, ਉਹਦੇ ਇੱਕ ਦੋ ਕੰਮ ਰਹਿੰਦੇ ਨੇ ਨਾਜ਼ਰ ਦੇ, ਉਹ ਕਰਕੇ ਅੱਜ ਉਹਨੂੰ ਢੱਕਦੇ ਆ। ਹਾਂ ਤਾਰੀ।
ਵਧੀਆ ਵੀਰੇ।
ਉਹ ਟਰਾਲੀ ਦੀ ਆਪਾਂ ਤੂੜੀ ਦੀ ਭਰੀ ਵੀ ਆ, ਉਹ ਢੱਕਤੀ ਤੇ ਇਹ 'ਚ ਆਪਾਂ ਨੇ ਰੱਖਤਾ ਸਮਾਨ, ਪੀਪੀਆਂ ਪੂਪੀਆਂ। ਹਾਂ ਵੀ ਇਹਨੂੰ ਲੱਗਿਆ ਆਪਾਂ ਕੱਢਣ ਬਾਹਰ। ਇਹਦਾ ਨਾ ਤੇਲ ਚੂ ਗਿਆ ਇਲੈਕਸ਼ਨ ਦਾ, ਟਿੱਕੀ ਵਾਲਾ ਜੈਨ ਥੋੜ੍ਹਾ ਜਿਹਾ ਲੀਕ ਆ ਇਹ ਟਾਇਰ, ਨਾਲੇ ਆਪਾਂ ਇਹਦੇ ਟਾਇਰ ਸਿੱਧੇ ਕਰਨੇ ਨੇ ਤੇ ਦੂਆ ਉੱਧਰ ਪਾਉਣਾ ਤੇ ਦੂਆ ਉੱਧਰ ਪਾਉਣਾ ਤੇ ਬਾਕੀ ਟਾਇਰ ਚੇਂਜ ਕਰਨੇ ਨੇ ਤੇ ਇੱਕ ਉਹ ਦੇਖਣਾ ਤੇ ਔਗਰ ਵਾਲੇ ਨੂੰ ਇਹਨੂੰ ਕਰਨਾ ਗਲੀਚ। ਹਨਾ ਤਾਰੀ, ਕਰਿਆ ਤਾਂ ਨਹੀਂ ਆਪਾਂ ਨੂੰ ਹੈਂ?
ਕਰਨਾ ਇਹਨੂੰ।
ਇਹਨੂੰ ਕਰਨਾ ਗਲੀਸ਼ ਤੇ ਕੱਢਦੇ ਇਹਨੂੰ ਬਾਹਰ। ਟਾਇਰ ਆਪਾਂ ਨੇ ਪਾ ਤੇ ਸਿੱਧੇ ਕਰਕੇ। ਇਹ ਆ ਤਾਂ ਬਸ ਆਹ ਜੈਨ ਲੀਕ ਤੀ, ਉਰੋਂ ਤੇਲ ਕੱਢਤਾ ਸੀ ਨਟ ਕੱਸ ਤੇ ਨਟ ਢਿੱਲੇ ਤੇ। ਇਹਨੂੰ ਆਪਾਂ ਹੁਣ ਉੱਥੇ ਖੜਾ ਕੇ ਢੱਕਦੇ ਹਾਂ ਅੱਜ ਮਸ਼ੀਨ ਨੂੰ ਤੇ ਬਾਕੀ ਬਾਅਦ ਚ ਫਿਰ ਇਹਦਾ ਕਰਾਂਗੇ। ਸਿੱਧੇ ਕਰਤੇ ਟਾਇਰ। ਪਿਛਲੀ ਜੀਰੀ ਦਾ ਸੀਜ਼ਨ ਵੀ ਆਪਾਂ ਹੀ ਲੱਗਦਾ ਨਹੀਂ ਪੁੱਠੇ ਨਾਲ ਹਨਾ?
ਹਾਂ ਹਾਂ।
ਇੱਕ ਕਣਕ ਦਾ ਦੋ ਸੀਜ਼ਨ ਪੁੱਠੇ ਨਾਲ ਲਾ ਕੇ।
ਇੱਕ ਸਾਰ ਨਹੀਂ ਹੋਣਗੇ, ਇੱਕ ਸਾਰ ਕਾ ਸੀ।
ਇਹ ਅੱਜ ਨਿਮੇੜ ਦੇਣਾ ਇਹਨੂੰ, ਅੱਜ ਢੱਕ ਦਿੰਦੇ ਆ ਜੀ ਉੱਥੇ ਲਾ ਕੇ ਤੇ ਬਾਕੀ ਫਿਰ ਬਾਅਦ ਚ ਇਹਦੀ ਕਰੀ ਜਾਣਗੇ, ਜਿਹੜਾ 2 ਦਿਨ ਲੱਗਣਗੇ। ਜੇ ਚ ਆਪਾਂ ਕਰਾਵਾਂਗੇ ਲੇਜ਼ਰ। ਆ ਬੈਰਿੰਗ ਨੂੰ ਦੁਬਾਰੋਂ ਪੱਟ ਕੇ ਕੀਤਾ ਗਲੀਸ਼, ਪਹਿਲਾਂ ਆਉਂਦਾ ਨਹੀਂ ਸੀ। ਤੇ ਬਾਕੀ ਦਾਣੇ ਵਾਲੇ ਨੂੰ ਵੀ ਮਾਰਤਾ ਕਰਾਸ ਨੂੰ ਗਲੀਸ਼।
13 ਦੀ 13 ਦੀ।
ਉਹਦੀਆਂ ਧਰਦੇ ਆ ਬੈਟਰੀਆਂ, ਬੈਟਰੀਆਂ ਧਰ ਕੇ ਇਹਨੂੰ ਲਾਉਣੇ ਆ ਟਿਕਾਣੇ ਤੇ। ਤੇ ਹੁਣ ਚੱਲ ਪਈ ਹਵਾ, ਸ਼ਾਮ ਨੂੰ ਢੱਕਾਂਗੇ ਫਿਰ। ਵੀ ਇਹ ਠੀਕ ਆ ਸਾਰੀ ਆਪਾਂ ਕਰੀਏ ਪਹਿਲਾਂ ਥ੍ਰੈਸ਼ਰ ਬੈੱਡ।
ਹਾਂ।
ਮਸ਼ੀਨ ਆਪਾਂ ਨੇ ਲਾਤੀ ਟਿਕਾਣੇ ਤੇ। ਇੱਧਰ ਨੂੰ ਮਗਰੋਂ ਥੋੜ੍ਹਾ ਜਿਹਾ ਥਾਂ ਨੀਵਾਂ, ਜੇ ਆਪਾਂ ਤਰਪਾਲ ਪਾਵਾਂਗੇ ਮਗਰ ਨੂੰ ਪਾਣੀ ਨਿਕਲਦਾ ਹੋ ਜੂ। ਤੇ ਲਾਤੀ ਆਪਾਂ ਇਹ ਟਿਕਾਣੇ ਤੇ, ਤੇ ਉਹਦਾ ਆਪਾਂ ਨੇ ਕਰਨਾ ਹੁਣ ਕੰਮ, ਗਲੀਸ ਗਲੂਸ ਕਰਨਾ। ਟਰੈਕਟਰ ਪਰੇ ਕਰਾਂ, ਟਰੈਕਟਰ ਚੋਰੀ ਲਾਉਣੀ ਆ, ਉਹ ਲਿਆ ਫਿਰ। ਇਹਦਾ ਬੈੱਡ ਦਾ ਲਾਉਣਾ ਪਟਾ ਨਵਾਂ।
ਆਉਂਦੇ, ਆਉਂਦੇ, ਆਉਂਦੇ। ਥੋੜ੍ਹਾ ਜਿਹਾ ਜਾਓ, ਆਊਗਾ ਲੈ ਇਧਰ। ਬੈਠ ਦੇ।
ਮਸ਼ੀਨਾਂ ਦਾ ਕੰਮ ਚੱਲ ਰਿਹਾ ਜੀ। ਆਪਾਂ ਆ ਗਏ ਤੇ ਆਪਣੀ ਦੂਈ ਮੋਟਰ ਤੇ। ਅੱਜ ਬਾਈ ਛਿੱਟਾ ਆਪਾਂ ਨੇ ਮਾਰਤਾ ਆ। ਸਾਰੇ ਖੇਤਾਂ 'ਚ ਮੂੰਗੀ ਲੱਗੀ ਹੈ ਜੀ ਬੀਜਣ। ਬਾਕੀ ਦੇਖਦੇ ਹਾਂ ਆਪਾਂ ਵੀ ਕਿਵੇਂ ਹੋ ਗਈ ਆਪਣੀ ਮੂੰਗੀ। ਲੱਗਿਆ ਹੋਇਆ ਲਾਣੇਦਾਰ ਬੀਜਣ। ਆਪਾਂ ਨੇ ਪਾਣੀ ਲਿਆਂਦਾ ਸੀ, ਪਾਣੀ ਟੰਗਿਆ ਪਿਆ। ਤੇ ਉਰੇ ਬਾਈ ਰੋਜ਼ ਆ ਜਾਂਦੇ ਨੇ, ਜੁਗਾੜ ਬਣਾਇਆ ਪਿਆ। ਤੇ ਆਪਣੇ ਆੜੂ ਦਾ ਬੂਟਾ ਬੇਲਾਂ ਬੂਲਾਂ ਖਾ ਗਏ ਤੇ ਰੋਜ਼ ਬਾਈ ਬੇਲਾਂ ਲਾਈਆਂ ਹੋਈਆਂ, ਟਮਾਟਰਾਂ ਦਾ ਬੂਟਾ, ਇੱਧਰ ਵੀ ਟਮਾਟਰ, ਮਿਰਚਾਂ। ਤੇ ਉਹ ਆਹ ਅਮਰੂਦ ਸਾਰਾ ਖਾ ਗਏ ਤੇ ਰੋਜ਼ ਟੂਸਾ ਹੀ ਖਾ ਗਏ ਜਿਹਦਾ। ਤੇ ਬਾਕੀ ਇੱਧਰ ਬਤਾਊਂ ਨੇ ਬਾਈ, ਆਹ ਵੀ ਆਪਾਂ ਨੇ ਟੱਲੀਆਂ ਬਣਾਈਆਂ ਹੋਈਆਂ, ਹਵਾ ਨਾਲ ਖੜਕਦੀਆਂ ਨੇ ਇਹ। ਤੇ ਬਾਕੀ ਖਾਲ ਤੇ ਲਾਤੀਆਂ ਭਰਿੰਡੀਆਂ, ਆਹ ਪਤਾ ਨਹੀਂ ਕਾਹਦੀਆਂ, ਪਤਾ ਨਹੀਂ ਟਿੰਡੋ ਦੀਆਂ ਬੇਲਾਂ ਨੇ। ਟਿੰਡੋ ਵੀ ਲੱਗਿਆ ਈ, ਟਿੰਡੋ ਦੀਆਂ ਬੇਲਾਂ। ਤੇ ਆਹ ਲਾਣੇਦਾਰ ਖਾਲ ਚ ਲਾਈਆਂ ਨੇ ਭਰਿੰਡੀਆਂ। ਰੋਜ਼ ਨਹੀਂ ਛੱਡਦੇ ਬਾਈ, ਰੋਜ਼ ਆ ਜਾਂਦੇ ਨੇ ਉਰੇ। ਇੱਧਰ ਗੰਨਾ ਬੀਜਿਆ ਵਧੀਆ ਉਹ ਉੱਥੇ, ਪਹਿਲਾਂ ਗੰਨੇ ਗੁੰਨੇ ਚ ਰਹਿੰਦੇ ਸਿਆਲ ਚ। ਤੇ ਚੱਲ ਰਿਹਾ ਕੰਮ, ਆਪਾਂ ਹੁਣ ਚੱਲਦੇ ਆਂ ਘਰ ਨੂੰ। ਡੰਗਰਾਂ ਡੁੰਗਰਾਂ ਦਾ ਕਰਨਾ ਜਾ ਕੇ ਬਾਈ, ਸ਼ਾਮ ਦਾ ਹੋ ਗਿਆ ਟਾਈਮ, ਡੈਡੀ ਆਪੇ ਵਾਹ ਕੇ ਆ ਜਾਊਗਾ।